ਸਰਦੂਲਗੜ੍ਹ ਤੋਂ ਬਠਿੰਡਾ ਜਾ ਰਹੀ ਬੱਸ ਜੋ ਹਾਦਸੇ ਦਾ ਸ਼ਿਕਾਰ ਹੋਈ ਸੀ, ਇਸ ਦੇ ਵਿੱਚ ਕਿੰਨੇ ਹੀ ਜਾਣਿਆਂ ਨੇ ਆਪਣੀ ਜਾਨ ਗੰਵਾ ਦਿੱਤੀ। ਕੁਝ ਲੋਕ ਜਿਹੜੇ ਜ਼ਖਮੀ ਸੀ, ਉਹਨਾਂ ਦੇ ਵੱਲੋਂ ਵੀ ਹੁਣ ਦਮ ਤੋੜਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਨੇ। ਪਤਾ ਲੱਗਿਆ ਕਿ ਇਹ ਹਾਦਸਾ ਡਰਾਈਵਰ ਦੀ ਤੇਜ਼ ਰਫ਼ਤਾਰੀ ਦੇ ਕਾਰਨ ਅਤੇ ਸਾਹਮਣੇ ਤੋਂ ਆ ਰਹੇ ਟਰਾਲੇ ਦੇ ਕਾਰਨ ਵਾਪਰਿਆ ਸੀ, ਪਰ ਜੇਕਰ ਇਸ ਦੀ ਸਪੀਡ ਘੱਟ ਹੁੰਦੀ ਤਾਂ ਸਵਾਰੀਆਂ ਦਾ ਹੀ ਕਹਿਣਾ ਹੈ ਤਾਂ ਬਚਾਅ ਹੋ ਸਕਦਾ ਸੀ। ਇਹ ਸਾਰੀ ਮਾੜੀ ਘਟਨਾ ਵਾਪਰਨ ਤੋਂ ਬਾਅਦ ਪਰਿਵਾਰਕ ਮੈਂਬਰ ਡੂੰਘੇ ਦੁੱਖ ਦੇ ਵਿੱਚ ਨੇ, ਸਦਮੇ ਦੇ ਵਿੱਚ ਨੇ। ਕਈਆਂ ਦੇ ਤਾਂ ਪਰਿਵਾਰਾਂ ਦੇ ਪਰਿਵਾਰ ਹੀ ਉਜੜ ਗਏ।
ਕੀ ਨਾਲ ਮੇਰੀ ਵਾਈਫ ਦੀ ਗੱਲ ਹੋਈ ਹੈ ਪੌਣੇ ਇੱਕ ਵਜੇ, ਮੈਡਮ ਨੇ ਗੱਲ ਕਰਵਾਈ ਸੀਗੀ ਤੇ ਹੱਸ ਹੱਸ ਕੇ ਗੱਲਾਂ ਵੀ ਕਰ ਰਹੀ ਸੀ। ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ, ਪਾਪਾ ਤੁਸੀਂ ਹੁਣ ਘਬਰਾਉਣਾ ਨਹੀਂ, ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲਿਖ ਕੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਰਦ ਮੈਂ ਵੰਡਾਵਾਂਗੀ। ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਅਹ, ਬੇਟਾ ਬੇਟੀ ਦੋਨਾਂ ਨੂੰ ਪੜ੍ਹਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਕਿ ਮੈਂ ਖੁਦ ਅਫਸਰ ਬਣਾਂਗੀ, ਪੜ੍ਹ ਲਿਖ ਕੇ ਕੁਝ ਬਣਾਂਗੀ, ਮੈਂ ਕੁਝ ਬਣ ਕੇ ਵਿਖਾਵਾਂਗੀ। ਤੇ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਗੀਆਂ, ਮੁੜ ਕੇ ਇਹ ਹਾਦਸਾ ਵਾਪਰ ਗਿਆ।
ਕਿੱਥੇ ਪੜ੍ਹਦੀ ਹੈਗੀ ਸੀ ਕਿ ਤੁਸੀਂ ਪੜ੍ਹਾ ਕਿਵੇਂ ਪੜ੍ਹਾ ਰਹੇ ਸੀ? ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ।
ਇਹ ਫ੍ਰੀ ਮਤਲਬ ਪੜ੍ਹਾਈ ਸੀਗੀ ਆਪਣਾ ਮਾਤਾ ਸਾਹਿਬ ਕੌਰ ਯੂਨੀਵਰਸਿਟੀ ਸਾਬੋ ਤਲਵੰਡੀ ਚ, ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ। ਉਸਨੇ ਮਤਲਬ ਟੈਸਟ ਕਲੀਅਰ ਕਰਕੇ, ਹੁਸ਼ਿਆਰ ਸੀ ਬੇਟੀ ਮੇਰੀ, ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਇਸ- ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜ਼ਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਵਿੱਚ ਹੀ ਘਰ ਆਉਂਦੇ ਸੀਗੇ। ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ, ਕੱਲ ਕੱਲ ਹੀ ਘਰੇ ਆਣਾ ਸੀ ਤੇ ਬਸ ਨਹੀਂ ਆ ਪਾਏ।
ਕਹਿੰਦੇ ਗੱਤਕੇ 'ਚ ਵੀ ਜਾਂਦੀ ਸੀ, ਮ- ਕੀਰਤਨ ਵੀ ਕਰਦੀ ਸੀ, ਕਾਫੀ ਉੱਥੇ ਜ਼ਿਆਦਾ ਐਕਟਿਵ ਰਹਿੰਦੀ ਸੀ।
ਹਾਂਜੀ ਹਾਂਜੀ, ਉਹਨਾਂ ਅਹ, ਗੁਰਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਤੇ ਗੱਤਕੇ ਵਿੱਚ ਤਾਂ ਬਹੁਤ ਵਧੀਆ ਉਹਨੇ ਮਹਾਰਤ ਹਾਸਲ ਚ- ਕਰ ਸੀ। ਪਿਛਲੇ ਦੋ ਸਾਲਾਂ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਗੋਇੰਦਵਾਲ ਸਾਹਿਬ ਵੀ ਗਈ, ਹੋਰ ਵੀ ਕਈ ਜਗ੍ਹਾ ਤੇ, ਮੁਕਤਸਰ ਸਾਹਿਬ ਵੀ ਗਈ, ਲੈ ਕੇ ਜਾਂਦੇ ਹੀ ਸੀ ਆਸੇ ਪਾਸੇ ਜਿੱਥੇ ਵੀ ਪ੍ਰੋਗਰਾਮ ਹੋਣ ਉਹਨਾਂ ਨਾਲ ਜਾਂਦੀ ਸੀ ਤੇ ਆਪਦਾ ਵਧੀਆ ਕਰਤੱਵ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਰਹਿ- ਪੜ੍ਹਦੀ ਸੀ। ਕੋਈ ਇਹੋ ਜਿਹੀ ਗੱਲ ਨਹੀਂ ਸੀ, ਕੋਈ ਪਰੇਸ਼ਾਨੀ ਨਹੀਂ ਸੀ ਤੇ ਹੁਣ ਬਸ।
ਪਿੱਛੇ ਪਰਿਵਾਰ 'ਚ ਕਿਸ ਤਰ੍ਹਾਂ ਦਾ ਸ਼ੋਕ ਹੈਗਾ? ਉਹਦੀ ਮਾਤਾ ਦਾ ਕੀ ਅਹ ਕਿੰਨਾ ਕੁ ਤੁਸੀਂ ਜਿਵੇਂ ਆਏ ਹੋ ਕੱਲ, ਮਾਤਾ ਵੀ ਆਏ ਹੋਣਗੇ, ਕਿੰਨਾ ਕੁ ਦੁੱਖ ਹੈਗਾ? ਤੂੰ ਜਿਵੇਂ ਤੁਹਾਡਾ ਦੁੱਖ ਵੀ ਅੱਖਾਂ 'ਚ ਭਰੀਆਂ, ਤੁਹਾਡੀਆਂ ਵੀ ਮਨ ਭਰਿਆ ਹੋਇਆ ਹੈਗਾ।
ਹਾਂਜੀ, ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ। ਬਸ ਰਿਸ਼ਤੇਦਾਰ ਭੈਣਾਂ ਭਰਾ ਉਹਨੂੰ ਸੰਭਾਲ ਰਿਹਾ, ਉਹਦੀ ਵੀ ਹਾਲਤ ਤਬੀਅਤ ਖਰਾਬ ਰਹਿੰਦੀ ਹੈ ਤੇ ਬਾਕੀ ਦੋ ਬੱਚੇ ਹੋਰ ਹੈ, ਉਹ ਵੀ ਪੜ੍ਹ ਰਹੇ ਨੇ।
ਬਾਕੀ
ਕੀ ਮੰਗ ਕੀ ਹੈਗੀ ਸਰ ਤੁਹਾਡੀ ਹੁਣ ਤੁਹਾਡੀ ਸਰਕਾਰ?
ਬਸ ਇਹੀ ਸਰਕਾਰ ਨੂੰ ਮੰਗ ਇਹੀ ਹੈ ਵੀ ਸਾਡੀ ਕੋਈ ਮਦਦ ਕੀਤੀ ਜਾਵੇ ਜਿਹਦੇ ਨਾਲ ਮੈਂ ਆਪਦੇ ਪਰਿਵਾਰ ਨੂੰ ਪਾਲ ਸਕਾਂ, ਪੜ੍ਹਾ ਲਿਖਾ ਸਕਾਂ, ਜਿਹੜੇ ਸੁਪਨੇ ਅਧੂਰੇ ਰਹਿ ਰਹਿ ਗਏ ਸੀ ਉਹਦੇ ਉਹਦੀ ਛੋਟੀ ਭੈਣ ਪੂਰੇ ਕਰ ਸਕੇ। ਬਸ ਇਹੀ ਕੁਛ ਹੈ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਤੁਹਾਡੇ ਨਾਲ ਗੱਲ ਕਰਦੀ ਸੀ ਜਦੋਂ ਘਰ ਜਾਂਦੀ ਸੀ, ਕੋਈ ਗੱਲ ਕਰਦੀ ਸੀ, ਜਦੋਂ ਇੱਥੇ ਐਡਮਿਸ਼ਨ ਲਈ ਹੈ ਉਹਨੇ ਅਹ, ਸ਼੍ਰੋਮਣੀ ਕਮੇਟੀ ਵੱਲੋਂ ਫ੍ਰੀ ਫ੍ਰੀ ਐਜੂਕੇਸ਼ਨ ਚ ਲਈ ਹੈਗੀ ਹੈ?
ਹਾਂਜੀ। ਹਾਂਜੀ ਹਾਂਜੀ, ਬਿਲਕੁਲ ਫ੍ਰੀ ਸੀਗਾ, ਕੋਈ ਖਰਚਾ ਨਹੀਂ ਆਇਆ, ਕੁਛ ਵੀ ਨਹੀਂ ਆਇਆ। ਸਗੋਂ ਉਹਨੂੰ ਮਤਲਬ ਵਧੀਆ ਅਮ, ਮਤਲਬ ਖੁਰਾਕ, ਵਧੀਆ ਖੁਰਾਕ। ਉਸ ਤੋਂ ਬਾਅਦ ਉਹਨੂੰ ਪੜ੍ਹਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ, ਕੋਈ ਮੈਨੂੰ ਜ਼ਿਆਦਾ ਖਰਚਾ ਨਹੀਂ, ਬਸ ਮੈਂ ਤਾਂ ਆ ਕੇ ਮਿਲ ਜਾਣਾ ਜਾਂ ਵੱਧ ਤੋਂ ਵੱਧ ਲੈ ਕੇ ਜਾਂਦਾ ਸੀ। ਕਦੇ ਉਹ ਵੀ ਜ਼ਿਆਦਾ ਇੱਥੇ ਹੀ ਰਹਿੰਦੇ ਸੀਗੇ, ਹੱਸਦੇ ਖੇਡਦੇ ਆਉਂਦੀ ਸੀ, ਹੱਸਦੇ ਖੇਡਦੇ ਚਲੇ ਜਾਂਦੀ ਸੀ, ਬਸ ਇੰਨਾ ਹੀ ਸੀਗਾ, ਹੋਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹੁਣ ਭੈਣ ਭਰਾ ਖੁਸ਼ ਸੀ ਵੀ ਅੱਜ ਭੈਣ ਆਊਗੀ?
ਹਾਂਜੀ, ਬਹੁਤ ਖੁਸ਼ ਸੀ। ਘਰੇ ਤਾਂ ਮਤਲਬ ਵੀ ਪ੍ਰੋਗਰਾਮ ਬਣਾਇਆ ਸੀ, ਨਹੀਂ ਐਤਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹਨਾਂ, ਉਹ ਉੱਥੋਂ ਉਡੀਕ ਰਿਹਾ ਸੀ ਬਠਿੰਡੇ, ਸਿਰਫ ਤੀਹ ਕਿਲੋਮੀਟਰ ਵਾਸਪਾਸ ਸੀ ਜਿਹੜਾ ਇੱਥੋਂ ਤਲਵੰਡੀ ਸਾਬੋ ਤੋਂ ਉਹਨੇ ਜਾਣਾ ਸੀ, ਤੇ ਬਸ ਦਸ ਬਾਰਾਂ ਕਿਲੋਮੀਟਰ, ਪੰਦਰਾਂ ਕਿਲੋਮੀਟਰ ਹ- ਹੱਦ ਇੱਥੇ ਹੋ ਗਿਆ। ਮੈਨੂੰ ਕਹਿੰਦੇ ਚਾਚਾ ਜੀ ਆਈ ਨਹੀਂ ਗੁੱਡੂ ਰਵਨੀਤ, ਤੇ ਮੈਂ ਉਹਨਾਂ ਨੂੰ ਫਿਰ ਫੋਨ ਕੀਤਾ ਪਰ ਫੋਨ ਨਹੀਂ ਚੱਕਿਆ, ਬੰਦ ਆ ਰਿਹਾ ਸੀਗਾ। ਫਿਰ ਇੱਥੇ ਆਪਣਾ ਕਾਲਜ ਵਿੱਚ ਫੋਨ ਕੀਤਾ, ਫਿਰ ਪਤਾ ਚੱਲਿਆ ਵੀ ਆਹ ਹਾਦਸਾ ਹੋ ਗਿਆ। ਫਿਰ ਅਸੀਂ ਉੱਥੋਂ ਆਏ ਇੱਥੇ।
ਉਹਦਾ ਭਰਾ ਉਡੀਕ ਰਿਹਾ ਸੀ ਉਹਨੂੰ?
ਭਰਾ ਉਡੀਕ ਰਿਹਾ ਸੀਗਾ, ਭੈਣ ਹੈ ਉਹ ਵੀ ਉਡੀਕਦੀ ਪਈ ਸੀ। ਬਸ ਉਵੇਂ ਅੱਖਾਂ ਤੇ ਵੇਖਦੇ, ਹਜੇ ਤੁਹਾਨੂੰ ਦੱਸਿਆ ਵੀ ਨਹੀਂ।
ਮੇਰਾ ਮੁੰਡਾ ਸੀ ਜੀ ਤੇ ਇੱਕ ਮੇਰੀ ਨੂੰਹ ਸੀ ਤੇ ਇੱਕ ਮੇਰੀ ਪੋਤੀ ਸੀ, ਤੇ ਆ ਦਵਾਈ ਲੈਣ ਜਾ ਰਹੇ ਸੀ ਦਰਦ ਦੀ, ਮੁੰਡੇ ਦੇ ਦਰਦ ਹੁੰਦਾ ਸੀ ਤੇ ਉੱਥੇ ਆਪਣੇ ਪਿੰਡ ਵਾਲੀ ਜਿਹੜੀ ਫੈਕਟਰੀ ਉਹਦੇ 'ਚ ਲੱਗਿਆ ਹੋਇਆ ਸੀ, ਉੱਥੋਂ ਛੁੱਟੀ ਲੈ ਕੇ ਆਇਆ ਸੀ ਇੱਕ ਵਜੇ। ਤੇ ਜਦੋਂ ਉਹ ਦਵਾਈ ਲੈਣ ਘਰੋਂ ਬਸ ਆਪਦੇ ਘਰ ਨੂੰ ਮੋਟਰਸਾਈਕਲ ਤੇ ਲੈ ਕੇ ਗਏ, ਜਾਂਦੇ ਸੀ, ਮੂਹਰੇ ਮੀਂਹ ਆ ਗਿਆ, ਅੱਡੇ ਤੇ ਖੜਾ ਕੇ ਮੋਟਰਸਾਈਕਲ ਤੇ ਆ ਬੱਸ ਚੜ ਗਏ ਇਸ ਬੱਸ ਚੜ ਕੇ ਗਾਹਾਂ ਜਾ ਕੇ ਬਸ ਪੰਜ ਸੱਤ ਮਿੰਟਾਂ 'ਚ ਤਾਂ ਹਾਦਸਾ ਹੀ ਹੋ ਗਿਆ ਨੇੜੇ ਜਾ ਕੇ ਕਿਲੋ ਡੂਢ ਕਿਲੋਮੀਟਰ ਤੇ।
ਅੱਛਾ, ਇਹ ਬਠਿੰਡੇ ਮੋਟਰਸਾਈਕਲ ਤੇ ਜਾਂਦੇ ਸੀ ਪਹਿਲਾਂ?
ਪਹਿਲਾਂ ਮੋਟਰਸਾਈਕਲ ਤੇ ਜਾਂਦੇ ਸੀ ਘਰੋਂ।
ਹੋਣੀ ਜਿਹੜੀ ਆ ਉਹਨੂੰ ਬਿਠਾ ਕੇ ਲੈ ਗਈ ਕਾਰ?
ਹਾਂ ਹਾਂ, ਹੋਣੀ ਵਾਹ ਕੇ ਲੈ ਗਈ ਬੱਸ 'ਚ ਜੀ। ਮੈਂ ਸੂਰੀ ਉੱਥੋਂ ਇੱਕ ਜ ਭੱਜ ਕੇ ਜਾ ਕੇ ਚੜ ਗਏ ਬੱਸ, ਉਤਰਨ ਸਾਰੀ ਅੱਡੇ ਤੇ ਮੋਟਰਸਾਈਕਲ ਖੜਾ ਗਈ। ਤੇ ਇੰਨੇ ਕੁ ਸਾਨੂੰ ਅਸੀਂ ਪਟਵਾਰਖਾਨੇ 'ਚ ਬੈਠੇ ਸੀ ਤੇ ਉਹ ਸਪੀਕਰ 'ਚ ਅਨਾਉਂਸਮੈਂਟ ਹੋਈ ਵੀ ਐਂ ਕਰਕੇ ਬੱਸ ਨਾਲੇ 'ਚ ਡਿੱਗ ਪਈ, ਤਾਂ ਅਸੀਂ ਉੱਥੋਂ ਮੈਡੀਕਲ ਦੀ ਦੁਕਾਨ 'ਤੇ ਉੱਥੋਂ ਲੈ ਕੇ ਗੱਡੀ ਅਸੀਂ ਬਾਹਰ ਦੀ ਬਾਹਰ ਹੀ ਵਗ ਗਏ। ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਆਪਣੇ ਵੀ ਵਿੱਚ ਜਵਾਕ ਹੈਗੇ ਐ ਵੀ ਅਸੀਂ ਤਾਂ
ਤੁਸੀਂ ਵੈਸੇ ਹੀ ਮਦਦ ਕਰਨ ਲਈ ਗਏ ਸੀ?
ਅਸੀਂ ਤਾਂ ਮਦਦ ਹੀ ਕਰਨ ਗਏ ਸੀ ਜੀ ਵੀ ਜਾ ਕੇ ਕੱਢ ਕੇ ਕਰਾਂ ਹਿੰਮਤ ਨਾਲ ਵੀ ਤਾਂ ਉਹ ਕਿਸੇ ਦੀ ਜਾਨ ਬਚਦੀ ਆ ਬਚਾ ਲੱਗੇ। ਤੇ ਜਾਣੀ ਉਹਨਾਂ ਦਾ ਜਦੋਂ ਅਸੀਂ ਗਏ ਤੇ ਆ ਮੇਰਾ ਮੁੰਡਾ ਗਾਹਾਂ ਜਦੋਂ ਵਿੱਚੋਂ ਕੱਢੀ ਆਉਂਦੇ ਸੀ, ਆ ਬਾਹਰ ਜੇ ਨਿਕਲਿਆ, ਇਹਨੇ ਆ ਕੇ ਮੈਨੂੰ ਕਿਹਾ ਕਿ ਕਹਿੰਦਾ ਹੁੰਦਾ ਪਾਪਾ ਕੁੜੀ, ਮੈਂ ਕਿਹਾ ਕੌਣ? ਉਹ ਕਹਿੰਦਾ ਕੁੜੀ ਵੀ ਵਿੱਚ ਹੈ ਤੇ ਉਹ ਵੀ ਆ, ਉਹ ਤੂੰ ਕੱਢ ਲਾ ਤੂੰ ਕੁੜੀ ਨੂੰ। ਮੈਂ ਤਾਂ ਰੋਈ ਜੇ ਗਿਆ ਸੀ, ਆਖਿਆ ਵੀ ਤੂੰ ਤਾਂ ਨਿਕਲ ਬਾਹਰ, ਉਹਨੂੰ ਕੱਢ ਕੁੱਢ ਕੇ ਬਾਹਰ। ਇੰਨੇ ਕੁੜੀ ਨੂੰ ਕਦੋਂ ਅਸੀਂ ਦੇਖਿਆ ਕੁੜੀ ਕੋਈ ਸਾਨੂੰ ਸਹੀ ਨਹੀਂ ਵਿੱਚੋਂ।
ਤੇ ਇੰਨੇ ਵੀ ਘਰਦਿਆਂ ਨੂੰ ਕਿਤੇ ਇਹਨੂੰ ਕੱਢਿਆ, ਉਹ ਬਸ ਵਿੱਚੋਂ ਜਦੋਂ ਕੱਢਣ ਸਾਰ ਉਹਦੀ ਪੂਰੇ ਸੀ ਵਿੱਚ, ਤੇ ਉਹ ਤੋਂ ਬਾਅਦ ਕੁੜੀ ਕੱਢੀ।
ਜਾਣੀ ਤੁਸੀਂ ਨੂੰਹ ਵੀ ਆਪਦੀ ਆਪ ਕੱਢੀ ਹੈ ਬਾਹਰ?
ਹਾਂ, ਨੂੰਹ ਵੀ ਆਪ ਹੀ ਕੱਢੀ ਆ ਨਾਲ ਮੁੰਡਿਆਂ ਨੇ ਨਾਲ। ਮੈਂ ਤਾਂ ਅਸੀਂ ਤਾਂ ਉੱਤੇ ਸੀ, ਮੂੰਹ ਮੁੰਡਿਆਂ ਨੇ ਕੱਢੀ ਹੈ ਜਿਹੜੇ ਵਿੱਚ ਸੀ ਜੀ ਬੱਸ 'ਚ।
ਹੂੰ। ਜਦੋਂ ਬਾਹਰ ਕੱਢੀ ਉਦੋਂ ਡੈਥ
ਉਦੋਂ ਲੱਥ ਹੋ ਗਈ ਸੀ, ਬਸ ਕੱਢਣ ਸਾਰੀ ਹੋ ਗਈ ਜੀ।
ਕਿੰਨਾ ਕੁ ਔਖਾ ਹੋ ਗਿਆ ਹੁਣ ਪਰਿਵਾਰ, ਕੱਲਾ ਤੁਹਾਡਾ ਮੁੰਡਾ ਸੀ ਇਹ, ਤੇ ਜਦੋਂ ਲਾਸ਼ ਆਈ ਤੁਹਾਨੂੰ ਬੜਾ ਔਖਾ?
ਔਖਾ ਔਖਾ ਬਹੁਤ ਜ਼ਿਆਦਾ ਹੋ ਗਿਆ ਜੀ। ਕਿੰਨਾ ਕੁ ਉਹਨਾਂ ਧਰਤੀ ਸਮਾਨ ਹੋ ਗਈ ਉਹਦੀ ਵੀ, ਦਿਸਣੋਂ ਹੀ ਹਟ ਗਏ ਸਾਰਾ ਕੁਝ ਵੀ ਕੀ ਹੋ ਗਈ ਆ, ਕਹਾਣੀ ਬਣ ਗਈ। ਉੱਥੇ ਦੇਖਣ ਸਾਰੀ ਉਹਦੀ ਹੋ ਗਿਆ ਵੀ ਆਹ ਗੱਲ ਕੀ ਬਣ ਗਈ। ਤੇ ਉਹ ਮੁੰਡੇ ਦਾ ਐ ਹੋ ਗਿਆ, ਉਹਦੀ ਚਿਹਰਾ ਬਦਲ ਜਾਂਦਾ, ਤੁਹਾਨੂੰ ਪਤਾ ਹੈ। ਇਸ ਕਰਕੇ ਤੇ ਫਿਰ ਕਦੋਂ ਅਸੀਂ ਕੱਢ ਕੇ ਲਿਆਏ ਤੇ ਉਹਨਾਂ ਨੂੰ ਇੱਧਰ ਫਿਰ ਹਸਪਤਾਲ ਚ ਭੇਜਤੇ ਨੂੰਹ ਤੇ ਪੋਤੀ ਤਾਂ। ਤੇ ਮੁੰਡਾ ਉਦੋਂ ਬਾਅਦ ਕਦੋਂ ਵੀ ਚੱਲਦੇ ਆ ਲੀੜੇ ਲੈ ਕੇ, ਫਿਰ ਉਹ ਤੜਕੇ ਲਿਆਂਦਾ ਇੱਥੇ, ਜਦੋਂ ਦਰਦ ਵਾਲਾ ਹੋਈ ਗਿਆ ਤੇ ਸੱਟਾਂ ਸੁੱਟਾਂ ਵੱਧ ਆ ਉਹਦੇ ਮੁੰਡੇ ਦੇ ਵੀ।
ਤੇ ਕੋਈ ਇਲਾਜ ਹੋ ਰਿਹਾ ਮੁੰਡੇ ਦਾ ਤੁਹਾਡਾ? ਮੁੰਡਾ ਇੱਥੇ ਦਾਖਲ ਹੈ ਅਜੇ।
ਮੁੰਡੇ
ਬੱਚੇ ਤੁਸੀਂ ਆਪਦੇ ਮੁੰਡੇ ਨੂੰ ਦੱਸਤਾ ਵੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈਗੀ?
ਉਹਨੂੰ ਦੱਸਿਆ ਨੀ ਜੀ ਹਲੇ, ਉਹ ਮੁੰਡੇ ਨੂੰ ਜਮੇ ਨਹੀਂ ਦੱਸਿਆ। ਉਹ ਬਾਹਲਾ ਕਰਦਾ ਸੀ, ਗੁੱਡੀ ਉਹਦੇ ਕੋਲ ਹੀ ਰਹਿੰਦੀ ਚੱਤੋ ਪੈਰ, ਕਿਹੜੀ ਛੋਟੀ ਦੋ ਸਾਲ ਦਾ ਪੋਤੀ ਸੀ ਮੇਰੀ, ਤੇ ਉਹ ਉਹਦੇ ਕੋਲ ਹੀ ਰਹਿੰਦੀ। ਉਹ ਬਾਹਲਾ ਉਹਦਾ ਕਰਕੇ ਅਸੀਂ ਦੱਸਿਆ ਨਹੀਂ, ਪੁੱਛੀ ਸਾਨੂੰ ਜਾਂਦਾ ਮੋੜ ਮੋੜ ਵੀ ਕੀ ਗੱਲ ਬਣ ਗਈ ਸੀ। ਕਹਿੰਦੇ ਵੀ ਹਲੇ ਭਾਈ ਕੋਈ ਨਹੀਂ, ਉਹਦੇ ਚੱਲ ਆਏ ਪਏ ਸਲੀਆ ਚ ਵੀ ਜਾਣੇ ਹਲੇ ਠੀਕ ਹੈ ਕਰਾਂ ਮੜੇ ਜੀ ਵੀ ਫੇਰ ਪਤਾ ਲੱਗੂਗਾ ਭਾਈ।
ਤੁਹਾਡਾ ਕੱਲਾ ਮੁੰਡਾ ਸੀ?
ਆ ਇਕੱਲਾ ਮੁੰਡਾ ਹੀ ਸੀ ਜੀ।
ਪੋਤੀ ਨੂੰ ਤੁਹਾਨੂੰ ਵੀ ਤੁਹਾਨੂੰ ਵੀ ਬਹੁਤ ਪਿਆਰ ਕਰਦੀ ਸੀ?
ਬਾ- ਬਹੁਤ ਜ਼ਿਆਦਾ ਕਰਦੀ ਸੀ, ਕਿੰਨਾ ਕਹਿੰਦੇ ਉਹਨਾਂ ਜੀ ਸਾਡੇ ਤੋਂ ਮਾੜੇ ਪਾਸੇ ਵੀ ਨਹੀਂ ਜਾਂਦੀ ਸੀ, ਉਹਦੇ ਹੱਥ ਨੇ ਤੜਕੇ ਕੋਲ ਹੀ ਰਹਿੰਦੀ ਸੀ ਸਾਡੇ।
ਜਦੋਂ ਖੇਤ ਆਉਂਦੇ ਫਿਰ ਭੱਜ ਕੇ ਆਉਂਦੀ ਹੁੰਦੀ?
ਹਾਂ, ਭੱਜ ਕੇ ਆਉਂਦੀ ਸੀ ਜਦੋਂ ਬਾਹਰੋਂ ਆਉਂਦੇ ਉਹਦੀ ਭੱਜ ਕੇ ਆਉਂਦੀ, ਪਾਣੀ ਲਿਆਉਂਦੀ। ਛੋਟੀ ਜੀ ਸੀ ਜਮਾ, ਦਾਦੂ ਨੂੰ ਪਾਣੀ ਲਿਆ ਕੇ ਦਿਓ, ਆਪ ਭਾਵੇਂ ਚੱਕੀ ਵਾਲੀ ਸੀ, ਭੱਜ ਕੇ ਆਉਂਦੀ ਸਾਡੇ ਕੰਨੀ। ਐਵੇਂ ਕਹਿ ਦਈਏ ਉਹ ਬਹੁਤ ਜ਼ਿਆਦਾ ਲੈਂਦੀ, ਗੁਰਦੁਆਰੇ ਜਾਂਦੀ ਸੀ, ਕੀ ਕਹਿੰਦੇ ਹੁੰਦੇ ਹੱਥ ਨੇ ਆਪਦੀ ਦਾਦੀ ਦੇ ਨਾਲ। ਹਾਂ।
ਹੁਣ ਪਰਿਵਾਰ ਦਾ ਕਿੰਨਾ ਕੁ ਔਖਾ ਹੈ, ਤੁਹਾਡੀ ਵਾਈਫ ਦਾ ਵੀ ਬੁਰਾ ਹਾਲ ਹੋਊ।
ਬਹੁਤ ਬੁਰਾ ਹਾਲ, ਸਾਰੇ ਪਰਿਵਾਰ ਦਾ ਹੀ ਬੁਰਾ ਹਾਲ ਹੈ ਜੀ। ਸਾਡੇ ਲਾਈਫ ਵੀ ਕੋਈ ਹੈ ਹੀ ਨਹੀਂ ਹੁਣ, ਸਾਡੇ ਅੱਖਾਂ ਦੇ ਮੂਹਰੇ ਆਹੀ ਸੀ ਜੀ, ਹੋਰ ਹੈ ਹੀ ਨਹੀਂ ਕੋਈ।
ਤੇ ਮੁੰਡੇ ਦਾ ਇਲਾਜ ਵੀ ਕਰ ਰਹੀ ਹੈ ਪ੍ਰਸ਼ਾਸਨ? ਕਹਿੰਦਾ ਇਲਾਜ ਕਰ ਰਿਹਾ, ਕੋਈ ਇਲਾਜ ਕਰ ਰਿਹਾ ਹੈ?
ਕੋਈ ਇਲਾਜ ਨਹੀਂ ਕਰਿਆ, ਤੜਕੇ ਇੱਕ ਟੀਕਾ ਲਾਇਆ, ਮੁੜ ਕੇ ਕੋਈ ਬਾਤ ਹੀ ਨਹੀਂ ਪੁੱਛੀ ਇਹਨਾਂ ਨੇ ਜੀ। ਜਮਾਂ ਪ੍ਰਸ਼ਾਸਨ ਨੇ ਹੁਣ ਜਾ ਕੇ ਬਾਹਰੋਂ ਪ੍ਰਾਈਵੇਟ ਤੋਂ ਦਵਾਈ ਲੈ ਕੇ ਆਏ ਆ ਇੱਥੋਂ ਜਿੰਦਲ ਤੋਂ, ਉਹਨਾਂ ਨੇ ਸਮਾਂ ਫਰੀ ਜਾ ਕੇ ਦਵਾਈ ਉਹਦੀ ਕਰਕੇ ਪਰਚੀ ਨਹੀਂ ਕੱਟੀ, ਉਹੀ ਦਿੱਤੀ ਹੈ। ਇਹਨਾਂ ਨੇ ਕੋਈ ਬਾਤ ਹੀ ਨਹੀਂ ਪੁੱਛੀ ਸਾਡੀ ਤੜਕੇ ਦਿਆਂ ਦੀ। ਇੱਥੇ ਪਿਆ ਤੇ ਸਾਡਾ ਊਂ ਲਾਸਾਂ ਇੱਧਰ ਐ ਉਲਝਿਆ ਪਿਆ ਕੰਮ ਸਾਰਾ ਦੂਜੇ ਪਾਸੇ ਵੀ।